ਇੱਕ ਔਰਤ ਦੀ ਮ੍ਰਿਤਕ ਦੇਹ ਉਸਦੇ ਘਰ ਦੇ ਵਿੱਚ ਹੀ ਪਈ ਸੀ ਅਤੇ ਛੋਟੇ-ਛੋਟੇ ਮਾਸੂਮ ਬੱਚੇ ਉਸਦੇ ਖੂਨ ਦੇ ਨਾਲ ਖੇਡ ਰਹੇ ਸਨ। ਇਸ ਤੋਂ ਹੋਰ ਮਾੜੀ ਅਤੇ ਡਰਾ ਦੇਣ ਵਾਲੀ ਘਟਨਾ ਕੀ ਹੋਵੇਗੀ ਕਿ ਘਰ ਦੇ ਵਿੱਚ ਇਹ ਇਕੱਲੀ ਔਰਤ ਆਪਣੇ ਬੱਚਿਆਂ ਨੂੰ ਸਾਂਭ ਰਹੀ ਸੀ। ਉਸਦੇ ਸੱਸ ਸਹੁਰਾ ਡਾਕਟਰ ਦੀ ਅਪਾਇੰਟਮੈਂਟ ਲੈ ਕੇ ਸਵੇਰੇ ਹੀ 8:15 ਵਜੇ ਘਰ ਤੋਂ ਚਲੇ ਗਏ ਸੀ। ਪਤੀ ਗੁਰੂ ਘਰ ਚਲਾ ਗਿਆ ਸੀ, ਪਰ ਉਹ ਜਾਂਦਾ ਜਾਂਦਾ ਆਪਣੀ ਪਤਨੀ ਨੂੰ ਇਹ ਕਹਿ ਗਿਆ ਸੀ ਕਿ ਕੋਈ ਘਰ ਦੇ ਵਿੱਚ ਆਏਗਾ ਤੇ ਤੂੰ ਦਰਵਾਜ਼ਾ ਖੋਲ੍ਹ ਦਵੀਂ। ਇਹੀ ਦਰਵਾਜ਼ਾ ਖੋਲ੍ਹਣਾ ਕਿ ਉਸ ਦੀ ਜਾਨ ਲੈਣ ਦਾ ਕਾਰਨ ਬਣਿਆ। ਇੱਕ ਇਹੋ ਜਿਹੀ ਘਟਨਾ ਸਾਹਮਣੇ ਆਈ ਜਿਸ ਦਾ ਖੁਲਾਸਾ ਇੱਕ ਇੱਕ ਕਰਕੇ ਇੰਜ ਹੋਇਆ ਕਿ ਪਰਤਾਂ ਐਵੇਂ ਖੁੱਲ੍ਹਦੀਆਂ ਗਈਆਂ। ਪੁਲਿਸ ਜਾਂਚ ਪੜਤਾਲ ਤਾਂ ਕਿਸੇ ਹੋਰ ਮਾਮਲੇ ਦੀ ਕਰ ਰਹੀ ਸੀ, ਪਰ ਉਸ ਦੀਆਂ ਸਾਰੀਆਂ ਤਾਰਾਂ ਆ ਕੇ ਇਸ ਕੇਸ ਦੇ ਨਾਲ ਜੁੜ ਗਈਆਂ ਜਿੱਥੇ ਇੱਕ ਪੰਜਾਬਣ ਕੁੜੀ ਦਾ ਵਿਦੇਸ਼ ਦੇ ਵਿੱਚ ਕਤਲ ਹੋਇਆ ਸੀ। ਇੱਕ ਕੁੜੀ ਜਿਸ ਦੀ ਜਾਨ ਉਸ ਦੇ ਹੀ ਪਤੀ ਦੇ ਵੱਲੋਂ ਲਈ ਗਈ। ਇਸ ਦੇ ਪਿੱਛੇ ਦਾ ਕਾਰਨ ਖੌਫਨਾਕ ਅਤੇ ਡਰਾ ਦੇਣ ਵਾਲਾ। ਆਪਣੇ ਬੱਚਿਆਂ ਤੱਕ ਦੀ ਉਸਨੇ ਪਰਵਾਹ ਨਹੀਂ ਕੀਤੀ ਅਤੇ ਇਸ ਕਤਲ ਕਰਨ ਵਾਲੇ ਨੂੰ ਆਪਣੇ ਘਰ ਦੇ ਵਿੱਚ ਦਾਖਲ ਹੋਣ ਦਿੱਤਾ। ਪਤਨੀ ਨੂੰ ਕਹਿ ਦਿੱਤਾ ਕਿ ਉਸ ਨੂੰ ਅੰਦਰ ਆਉਣ ਦੇਵੇ ਅਤੇ ਬਾਅਦ ਦੇ ਵਿੱਚ ਰੌਂਗਟੇ ਖੜ੍ਹੇ ਕਰ ਦੇਣ ਵਾਲੇ ਖੁਲਾਸੇ ਹੁੰਦੇ ਗਏ। ਪੁਲਿਸ ਇਸ ਮਾਮਲੇ ਨੂੰ ਛੱਡ ਹੀ ਚੁੱਕੀ ਸੀ ਕਿਉਂਕਿ ਕਾਫੀ ਲੰਮਾ ਸਮਾਂ ਜਾਂਚ ਪੜਤਾਲ ਕੀਤੀ, ਪਰ ਉਹ ਗੁਰੂ ਘਰ ਦੇ ਵਿੱਚ ਪਤੀ ਬੈਠਾ ਆਪਣੇ ਦੋਸਤਾਂ ਦੇ ਨਾਲ ਇਸ ਗੱਲ ਦੀ ਗਵਾਹੀ ਭਰਦਾ ਰਿਹਾ ਕਿ ਮੈਂ ਤਾਂ ਉੱਥੇ ਸੀ, ਮੈਨੂੰ ਕੁਝ ਵੀ ਪਤਾ ਨਹੀਂ ਅਤੇ ਮੈਂ ਇੰਜ ਕਿਉਂ ਕਰਾਂਗਾ। ਪਰ ਜਦੋਂ ਕੋਈ ਹੋਰ ਮਾਮਲਾ ਸੁਲਝਾਇਆ ਜਾ ਰਿਹਾ ਸੀ ਤਾਂ ਇਹ ਮਾਮਲਾ ਵੀ ਨਾਲ ਸੁਲਝਦਾ ਗਿਆ। ਕਿਵੇਂ ਸਾਰਾ ਕੁਝ ਪੁਲਿਸ ਦੇ ਹੱਥ ਦੇ ਵਿੱਚ ਲੱਗ ਗਿਆ, ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੁਦਰਤੀ ਤੌਰ ਤੇ ਰੱਬ ਖੁਦ ਹੀ ਬੋਲ-ਬੋਲ ਕੇ ਇੱਕ ਥਾਂ ਤੋਂ ਦੂਜੀ ਥਾਂ ਇਹਨਾਂ ਨੂੰ ਲਿਜਾ ਰਿਹਾ ਹੋਵੇ ਅਤੇ ਸਾਰੇ ਮਾਮਲੇ ਨੂੰ ਉਹਨਾਂ ਦੇ ਵੱਲੋਂ ਹੀ ਸਾਫ਼ ਕਰ ਦਿੱਤਾ ਗਿਆ ਕਿ ਫੜ ਲਵੋ, ਇਹ ਆ ਅਸਲ ਦੋਸ਼ੀ।
33 ਸਾਲ ਦੀ ਅਮਨਪ੍ਰੀਤ ਕੌਰ ਦੀ ਮ੍ਰਿਤਕ ਦੇਹ ਰਸੋਈ ਦੇ ਫਰਸ਼ 'ਤੇ ਮਿਲਦੀ ਹੈ। ਸਰੀ ਰਹਿੰਦੀ ਸੀ ਅਤੇ ਇਹ ਇੱਕ ਕੋਲਡ ਕੇਸ ਬਣ ਗਿਆ। ਕੋਲਡ ਕੇਸ ਭਾਵ ਜਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਕੁਝ ਵੀ ਪਤਾ ਨਹੀਂ ਲੱਗਿਆ ਕਿ ਕਿਸ ਨੇ ਕੀਤਾ, ਕਿਉਂ ਕੀਤਾ। 2010 ਦੇ ਵਿੱਚ ਇਹ ਫਾਈਲ ਹੋਰ ਕੇਸਾਂ ਦੇ ਫਾਈਲਾਂ ਦੇ ਹੇਠਾਂ ਦੱਬਦੀ ਗਈ ਅਤੇ ਫਿਰ ਅਚਾਨਕ ਇੰਜ ਹੋਇਆ ਜਿਵੇਂ ਕੁਦਰਤ ਖੁਦ ਹੀ ਇਨਸਾਫ ਲੈਣ ਦੇ ਲਈ ਆ ਖੜ੍ਹੀ ਹੋਈ ਹੋਵੇ। 13-14 ਸਾਲ ਦੀ ਕੈਟਲਿਨ ਦੀ ਵੀ ਜਾਨ ਲਈ ਗਈ। ਉਸ ਦੇ ਤਾਰ ਇਸ ਸਾਰੇ ਕੇਸ ਦੇ ਨਾਲ ਜੁੜੇ। ਅਮਨਪ੍ਰੀਤ ਕੌਰ ਨੂੰ ਕਿਉਂ ਅਤੇ ਕਿਵੇਂ ਮਾਰਿਆ ਗਿਆ, ਇਹ ਵੀ ਪਤਾ ਲੱਗ ਗਿਆ। ਪੰਜਾਬੀ ਕਮਿਊਨਿਟੀ ਦੇ ਵਿੱਚ ਇਸ ਸਮੇਂ ਦੇ ਦੌਰਾਨ ਕਾਫੀ ਰੋਸ ਸੀ ਕਿਉਂਕਿ ਲਗਾਤਾਰ ਪੰਜਾਬੀਆਂ ਦੀ ਜਾਨ ਲਈ ਜਾ ਰਹੀ ਸੀ। ਅੱਜ ਦੇ ਦਿਨ ਸਵੇਰੇ 8:15 ਵਜੇ ਸੱਸ ਅਤੇ ਸਹੁਰਾ ਮੈਡੀਕਲ ਅਪਾਇੰਟਮੈਂਟ ਲੈ ਕੇ ਘਰ ਤੋਂ ਚਲੇ ਗਏ। 11:30 ਵਜੇ ਉਹ ਵਾਪਸ ਆਉਂਦੇ ਨੇ ਅਤੇ ਉਹਨਾਂ ਨੇ ਆ ਕੇ ਦੇਖਿਆ ਕਿ ਉਹਨਾਂ ਦੀ ਨੂੰਹ ਦੀ ਮ੍ਰਿਤਕ ਦੇਹ ਪਈ ਹੋਈ ਹੈ। ਸੱਸ ਸਹੁਰਾ ਘਰ ਆਏ, ਦਰਵਾਜ਼ਾ ਅੰਦਰੋਂ ਬੰਦ ਸੀ। ਘਰ ਦੇ ਵਿੱਚ ਕੋਈ ਚੋਰੀ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ। ਭਾਵ ਇਹ ਹੋਇਆ ਕਿ ਕੋਈ ਜਾਣਕਾਰ ਹੀ ਅੰਦਰ ਆ ਸਕਦਾ ਹੈ।
ਇਸ ਸਮੇਂ ਮਾਂ ਦੇ ਨਾਲ ਦੋ ਛੋਟੇ-ਛੋਟੇ ਬੱਚੇ ਵੀ ਘਰ ਦੇ ਵਿੱਚ ਮੌਜੂਦ ਸੀ। ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਪਹਿਲਾ ਸ਼ੱਕ ਉਹਨਾਂ ਨੂੰ ਪਤੀ ਤੇ ਹੋਇਆ, ਪਰ ਜਦੋਂ ਇਹ ਸਭ ਕੁਝ ਪੁੱਛਿਆ ਜਾ ਰਿਹਾ ਸੀ ਕਿ ਪਤੀ ਉਸ ਸਮੇਂ ਕਿੱਥੇ ਸੀ, ਤਾਂ ਇਹ ਪਤਾ ਲੱਗਦਾ ਹੈ ਕਿ ਉਹ ਗੁਰੂ ਘਰ ਗਿਆ ਹੋਇਆ ਸੀ ਅਤੇ ਇਸ ਗੱਲ ਦੀ ਗਵਾਹੀ ਉਸ ਦੇ ਕੁਝ ਦੋਸਤ ਵੀ ਭਰ ਰਹੇ ਸੀ ਜੋ ਗੁਰਦੁਆਰੇ ਦੇ ਵਿੱਚ ਉਸ ਦੇ ਨਾਲ ਸੀ। 33 ਸਾਲ ਦੀ ਅਮਨਪ੍ਰੀਤ ਕੌਰ ਅਤੇ 15 ਸਾਲ ਦੀ ਕੈਟਲਿਨ ਦੀ ਜਾਨ ਲਈ ਗਈ ਸੀ। 35 ਸਾਲ ਦੇ ਬॉयਫ੍ਰੈਂਡ ਦੇ ਨਾਲ ਅੰਗਰੇਜ਼ਨ ਕੁੜੀ ਕੈਟਲਿਨ ਰਹਿ ਰਹੀ ਸੀ ਅਤੇ ਇਸ ਗੱਲ ਤੇ ਮਾਂ ਨੂੰ ਕੋਈ ਇਤਰਾਜ਼ ਨਹੀਂ ਸੀ। ਇੱਕ ਦਿਨ ਅਗਸਤ ਦੇ ਮਹੀਨੇ ਦੇ ਵਿੱਚ ਇਹ ਗਾਇਬ ਹੋ ਗਈ ਅਤੇ ਇਹ ਪਤਾ ਲੱਗਿਆ ਕਿ ਜਿੱਥੇ ਕੰਮ ਤੇ ਜਾਂਦੀ ਹੈ ਉੱਥੇ ਦਾ ਮਾਲਕ ਐਡਵਰਡ, ਇਸ ਦੇ ਵਿੱਚ ਉਸ ਦਾ ਹੱਥ ਹੋ ਸਕਦਾ ਹੈ। ਉਸ ਨੂੰ ਫੜਨ ਦੇ ਲਈ ਹੀ ਅੰਡਰ ਕਵਰ ਆਪਰੇਸ਼ਨ ਪਲਾਨ ਕੀਤਾ ਗਿਆ, ਕਿਉਂਕਿ ਉਸ ਤੇ 80% ਸ਼ੱਕ ਸੀ ਕਿ ਉਸ ਨੇ ਹੀ ਇਸ ਸੋਹਣੀ ਅਤੇ ਜਵਾਨ ਕੁੜੀ ਨੂੰ ਗਾਇਬ ਕੀਤਾ ਹੈ। ਜੁਲਾਈ 2010 ਦਾ ਸਮਾਂ ਆ ਗਿਆ ਤੇ ਅਚਾਨਕ ਹੀ ਪੁਲਿਸ ਨੇ ਐਡਵਰਡ ਨੂੰ ਹਿਰਾਸਤ ਦੇ ਵਿੱਚ ਲਿਆ। ਕਿਸੇ ਛੋਟੇ-ਮੋਟੇ ਕ੍ਰਾਈਮ ਕਰਦੇ ਹੋਏ ਇੱਥੇ ਹੀ ਜਿਸ ਸੈੱਲ ਦੇ ਵਿੱਚ ਉਸ ਨੂੰ ਰੱਖਿਆ ਗਿਆ ਸੀ, ਉਸੇ ਸੈੱਲ ਦੇ ਅੰਦਰ ਇੱਕ ਪੁਲਿਸ ਵਾਲੇ ਨੂੰ ਵੀ ਰੱਖ ਦਿੱਤਾ ਗਿਆ ਸੀ ਅਤੇ ਉਹਨੂੰ ਇਹੀ ਕਿਹਾ ਗਿਆ ਸੀ ਕਿ ਇਹ ਵੀ ਤੇਰੀ ਤਰ੍ਹਾਂ ਛੋਟੇ-ਮੋਟੇ ਪੁੱਠੇ ਸਿੱਧੇ ਕੰਮ ਕਰਨ ਵਾਲਾ ਬੰਦਾ ਹੈ। ਇੱਕ ਕੈਦੀ ਪਹਿਲਾਂ ਹੀ ਇੱਥੇ ਸੀ, ਅਸਲ ਦੇ ਵਿੱਚ ਇਹ ਪੁਲਿਸ ਵਾਲਾ ਸੀ। ਦੋਹਾਂ ਨੇ ਅੰਦਰ ਗੱਲਬਾਤ ਕਰਨੀ ਸ਼ੁਰੂ ਕੀਤੀ। ਅੰਡਰ ਕਵਰ ਕੌਪ ਉਹ ਕਹਿੰਦਾ, ਸਾਨੂੰ ਲੋੜ ਰਹਿੰਦੀ ਹੈ ਇਹੋ ਜਿਹੇ ਬਦਮਾਸ਼ਾਂ ਦੀ ਜਿਹੜੇ ਕਿ ਸਾਡੇ ਲਈ ਸਾਡੇ ਕਹਿਣ ਅਨੁਸਾਰ ਕੰਮ ਕਰ ਸਕਣ। ਹੁਣ ਅਸੀਂ ਟੀਮ ਮੈਂਬਰ ਬਣ ਗਏ ਹਾਂ। ਡਰੱਗ ਇਲੀਗਲ ਰਾਹੀਂ ਕੈਸ਼ ਆਉਂਦਾ ਹੈ ਅਤੇ ਲਾਲਚ ਦੇ ਵਿੱਚ ਆ ਕੇ ਇਹ ਬੰਦਾ ਐਡਵਰਡ ਉਸ ਦੀ ਗੱਲ ਮੰਨ ਲੈਂਦਾ ਹੈ। ਇੱਕ ਹਫ਼ਤੇ ਦੇ ਵਿੱਚ $14,000 ਉਸਨੇ ਕਮਾ ਲਏ ਸੀ ਅਤੇ ਹੁਣ ਉਸਦਾ ਮਕਸਦ ਸੀ ਕਿ ਕੋਈ ਹੋਰ ਵੱਡਾ ਕੰਮ ਕਰੇ ਅਤੇ ਵਾਧੂ ਪੈਸੇ ਕਮਾਵੇ। ਇੱਕ ਫੀਮੇਲ ਅੰਡਰ ਕਵਰ ਪੁਲਿਸ ਵਾਲੀ ਨੂੰ ਵੀ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ, ਜਿਸ ਦੀ ਜਾਣ ਬੁੱਝ ਕੇ ਇਸ ਬੰਦੇ ਦੇ ਸਾਹਮਣੇ ਬੇਇੱਜ਼ਤੀ ਕੀਤੀ ਗਈ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਇਹਦਾ ਰਵੱਈਆ ਔਰਤਾਂ ਦੇ ਪ੍ਰਤੀ ਕੀ ਹੈ। ਉਸ ਦੇ ਸਾਹਮਣੇ ਦੇਖਿਆ ਗਿਆ ਕਿ ਉਹ ਔਰਤ ਦੀ ਬੇਇੱਜ਼ਤੀ ਹੁੰਦੀ ਦੇਖ ਕੇ ਹੱਸ ਪੈਂਦਾ ਹੈ। ਫਿਰ ਉਹ ਦੱਸਦਾ ਹੈ, ਸਾਰਾ ਕੁਝ ਹੌਲੀ-ਹੌਲੀ ਦੱਸਣਾ ਸ਼ੁਰੂ ਕੀਤਾ ਹੈ ਕਿ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਲੋਕਾਂ ਦੀ ਜਾਨ ਲਈ। 29 ਨਵੰਬਰ ਨੂੰ ਬਾਲਨਟ ਪੁਲਿਸ ਨੂੰ ਇੱਥੇ ਲੱਗਦੇ ਇੱਕ ਘਟਨਾ ਦੀ ਉਹ ਯਾਦ ਕਰਵਾਉਂਦਾ। ਉਹ ਦੱਸਦਾ ਹੈ ਕਿ ਇੱਥੇ ਆ ਕੇ ਮੇਰੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ, ਕਿਉਂਕਿ ਇੱਥੇ ਉਹ ਆ ਕੇ ਕਹਿੰਦਾ ਹੈ ਕਿ ਮੈਂ ਇੱਕ ਬੰਦੇ ਨੂੰ ਮਾਰਿਆ ਸੀ ਅਤੇ ਉਸਦੇ ਜਵਾਕਾਂ ਨੂੰ ਡਰਾ ਕੇ ਉੱਪਰ ਭੇਜ ਦਿੱਤਾ ਸੀ ਅਤੇ ਇਹ ਉਹੀ ਜਗ੍ਹਾ ਸੀ ਜਿੱਥੇ ਅਮਨਪ੍ਰੀਤ ਦੀ ਜਾਨ ਲਈ ਗਈ ਸੀ। ਪਰ ਉਸਨੇ ਇੱਥੇ ਔਰਤ ਦੀ ਗੱਲ ਨਹੀਂ ਕੀਤੀ, ਸਗੋਂ ਬੰਦੇ ਦੀ ਗੱਲ ਕੀਤੀ ਸੀ। ਹੋ ਸਕਦਾ ਹੈ ਕਿ ਉਹ ਆਪਣੇ ਗੈਂਗ ਦੇ ਉੱਪਰ ਰੋਅਬ ਪਾਉਣਾ ਚਾਹੁੰਦਾ ਹੋਵੇ। ਹੁਣ ਕਈ ਕੇਸ ਇੱਥੋਂ ਹੀ ਖੁੱਲ੍ਹਣੇ ਸੀ, ਕਿਉਂਕਿ ਜੇਕਰ ਉਹ ਇੱਕ ਕੇਸ ਮੰਨ ਰਿਹਾ ਹੈ ਕਿ ਕਿਸੇ ਦੀ ਜਾਨ ਲਈ ਸੀ ਤਾਂ ਬਾਕੀ ਦੇ ਵੀ ਉਸਨੇ ਆਪਣੇ ਮੂੰਹੋਂ ਕਬੂਲ ਲੈਣੇ ਸੀ।
ਇਸ ਮਗਰੋਂ ਇਸ ਬੰਦੇ ਨੂੰ, ਐਡਵਰਡ ਨੂੰ ਕਿਹਾ ਜਾਂਦਾ ਹੈ ਕਿ ਤੇਰੀ ਬਿਗ ਬੌਸ ਦੇ ਨਾਲ ਅਸੀਂ ਮੁਲਾਕਾਤ ਕਰਵਾਉਣੀ ਹੈ। ਵੈਂਕੂਵਰ ਪੁਲਿਸ ਵਾਲਾ ਸੀ ਉਹ, ਅਤੇ ਜਦੋਂ ਤੇਰੇ 'ਤੇ ਕੋਈ ਕੇਸ ਚੱਲਦਾ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ ਜਾਂ ਫਿਰ ਉਹ ਤੈਨੂੰ ਫੜ ਲੈਂਦੇ ਨੇ, ਤਾਂ ਤੂੰ ਸਾਰਾ ਕੁਛ ਨੂੰ ਕਿਵੇਂ ਹੈਂਡਲ ਕਰੇਗਾ? ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਵੀ ਤੂੰ ਕੁਝ ਪਹਿਲਾਂ ਮਾੜਾ ਕੀਤਾ ਹੈ, ਤੂੰ ਉਹ ਸਾਫ਼ ਕਰ ਦੇ, ਯਾਨੀ ਕਿ ਉਹਨਾਂ ਮ੍ਰਿਤਕ ਦੇਹਾਂ ਨੂੰ ਡਿਸਪੋਜ਼ ਆਫ ਕਰ ਦੇ। ਉਹ ਕਹਿੰਦਾ ਹੈ ਕਿ ਇਸ ਦੇ ਲਈ ਮੈਨੂੰ ਇਸ ਏਰੀਏ ਤੋਂ ਬਾਹਰ ਜਾਣਾ ਪਵੇਗਾ, ਪਰ ਮੈਂ ਬਾਹਰ ਨਹੀਂ ਜਾ ਸਕਦਾ ਕਿਉਂਕਿ ਪੁਲਿਸ ਨੇ ਮੇਰੇ 'ਤੇ ਪਾਬੰਦੀ ਲਾਈ ਹੈ। ਹੁਣ ਪੁਲਿਸ ਸਾਰਾ ਕੁਝ ਠੀਕ ਕਰ ਸਕਦੀ ਸੀ, ਉਸਦੇ ਬਾਹਰ ਜਾਣ ਦਾ ਇੰਤਜ਼ਾਮ ਕਰ ਸਕਦੀ ਸੀ ਅਤੇ ਇਹੀ ਮੌਕਾ ਸੀ ਪੁਲਿਸ ਦੇ ਕੋਲ ਕਿ ਉਹ ਇਸ ਤੋਂ ਮ੍ਰਿਤਕ ਦੇਹਾਂ ਕਢਵਾ ਸਕਣ, ਪਤਾ ਲਗਾ ਸਕਣ ਕਿ ਇਸਨੇ ਕਿੱਥੇ-ਕਿੱਥੇ ਉਹ ਦੱਬੀਆਂ ਰੱਖੀਆਂ ਜਾਂ ਫਿਰ ਸੁੱਟੀਆਂ ਹੋਈਆਂ ਨੇ। ਇਸ ਪੂਰੀ ਘਟਨਾ ਨੂੰ 3 ਸਾਲ ਹੋ ਚੁੱਕੇ ਸੀ, ਪਰ ਇੱਥੇ ਜਦੋਂ ਉਸ ਨੂੰ ਵਾਪਸ ਲਿਆਂਦਾ ਗਿਆ ਤਾਂ ਕੋਈ ਬਾਡੀ ਨਹੀਂ ਮਿਲੀ। ਫਿਰ ਉਸ ਨੂੰ ਅਗਲੇ ਕਤਲ ਬਾਰੇ ਪੁੱਛਿਆ ਜਾਂਦਾ ਹੈ। ਉਹ ਕਤਲਾਂ ਦੇ ਬਾਰੇ ਦੱਸਦਾ ਚਲਾ ਜਾਂਦਾ ਹੈ ਕਿ ਪਹਿਲਾਂ ਓਂਟਾਰੀਓ ਦੇ ਵਿੱਚ, ਟੋਰਾਂਟੋ ਦੇ ਵਿੱਚ, ਫਿਰ ਕਿਸ ਤਰ੍ਹਾਂ ਦੇ ਨਾਲ ਉਹ ਕੈਥਲੀਨ ਨੂੰ ਮਿਲਿਆ, ਸਰੀ ਦੇ ਵਿੱਚ ਅਮਨਪ੍ਰੀਤ ਨੂੰ ਮਿਲਿਆ। ਪੁਲਿਸ ਹੈਰਾਨ ਹੁੰਦੀ ਹੈ ਉਸਦੇ ਇਹ ਨਵੇਂ ਤੋਂ ਨਵੇਂ ਖੁਲਾਸੇ ਸੁਣ ਕੇ ਕਿ ਉਸਨੇ ਇੰਜ ਕਿੰਨੀਆਂ ਘਟਨਾਵਾਂ ਨੂੰ ਅਤੇ ਕਿਉਂ ਅੰਜਾਮ ਦਿੱਤਾ। ਤਾਂ ਇਸ ਮਗਰੋਂ ਇੱਕ ਹੋਰ ਨਾਮ ਉਸਦੇ ਮੂੰਹੋਂ ਸੁਣਨ ਨੂੰ ਮਿਲਿਆ, ਜੋ ਕਿ ਤਨਪ੍ਰੀਤ ਦਾ ਨਾਮ ਸੀ, ਇੱਕ ਪੰਜਾਬੀ ਔਰਤ ਦਾ ਨਾਮ। ਉਸਨੇ ਕਿਹਾ ਕਿ ਇਸ ਨੇ ਹੀ ਮੈਨੂੰ ਪੈਸੇ ਦਿੱਤੇ ਸੀ ਕਿ ਮੈਂ ਅਮਨਪ੍ਰੀਤ ਨੂੰ ਮਾਰ ਦੇਵਾਂ। ਉਹ ਕਹਿੰਦੀ ਸੀ ਕਿ ਮੈਂ ਇੱਕ ਏਜੰਟ ਹਾਂ ਅਤੇ ਕੁੜੀ ਨੇ ਹੋਰ ਵੀ ਮਦਦ ਕੀਤੀ ਸੀ ਉਸਦੀ, ਤਨਪ੍ਰੀਤ ਨੇ। ਉਸਨੇ ਕਿਹਾ ਕਿ ਮੈਨੂੰ ਨਹੀਂ ਪਤਾ ਉਸਨੇ ਕਿਉਂ ਮਰਵਾਇਆ, ਪਰ ਇੰਨਾ ਜ਼ਰੂਰ ਪਤਾ ਹੈ ਕਿ ਉਸਦੇ ਘਰ ਵਾਲੇ ਦੇ ਨਾਲ ਤਨਪ੍ਰੀਤ ਦੇ ਰਿਲੇਸ਼ਨ ਸੀ, ਇਸ ਕਰਕੇ ਹੀ ਉਸਨੇ ਅਮਨਪ੍ਰੀਤ ਨੂੰ ਖਤਮ ਕਰਵਾਇਆ ਹੋਣਾ। ਫਿਰ ਇਹਨਾਂ ਨੇ ਵਿਆਹ ਕਰਵਾਉਣਾ ਸੀ, ਇਹ ਇਹਨਾਂ ਦੀ ਪਲੈਨਿੰਗ ਹੈ। ਤਾਂ ਸਕੋਟ ਰੋਡ ਦੇ ਹਾਈਵੇ ਤੋਂ ਤਨਪ੍ਰੀਤ ਇੰਡੀਆ ਗਈ ਸੀ। ਫੋਨ 'ਤੇ ਉਸਨੇ ਸਾਰੀ ਜਾਣਕਾਰੀ ਦਿੱਤੀ ਸੀ ਕਿ ਪਤੀ ਗੁਰੂ ਘਰ ਵਿੱਚ ਹੋਵੇਗਾ ਅਤੇ ਇਸ ਗੱਲ ਦੀ ਗਵਾਹੀ ਦੇ ਲਈ ਕੁਝ ਦੋਸਤਾਂ ਦੇ ਨਾਲ ਬੈਠਾ ਹੋਵੇਗਾ ਅਤੇ ਇਸ ਮਗਰੋਂ ਹੀ ਡਿਲੀਵਰੀ ਵਾਲਾ ਬਣ ਕੇ ਐਡਵਰਡ ਇਸ ਘਰ ਦੇ ਅੰਦਰ ਦਾਖਲ ਹੁੰਦਾ ਹੈ, ਕਿਉਂਕਿ ਉਸ ਦਾ ਪਤੀ ਗੁਰੂ ਘਰ ਜਾਣ ਤੋਂ ਪਹਿਲਾਂ ਆਪਣੀ ਪਤਨੀ ਨੂੰ ਕਹਿ ਕੇ ਜਾਂਦਾ ਹੈ ਕਿ ਮੈਂ ਕਿਸੇ ਬੰਦੇ ਨੂੰ ਇੱਥੇ ਭੇਜਣਾ, ਤੂੰ ਦਰਵਾਜ਼ਾ ਖੋਲ੍ਹ ਦੇਵੀਂ। ਤੇ ਜਾਂਦੇ ਹੀ ਇਹ ਡਿਲੀਵਰੀ ਵਾਲਾ ਅਮਨਪ੍ਰੀਤ 'ਤੇ ਹਮਲਾ ਕਰ ਦਿੰਦਾ ਅਤੇ ਉਸ ਨੂੰ ਮਾਰ ਦਿੰਦਾ। ਜਦੋਂ ਉਹ ਇਸ ਨੂੰ ਮਾਰਨ ਦੇ ਵਿੱਚ ਬਿਜ਼ੀ ਸੀ ਤਾਂ ਉਸਨੇ ਦੇਖਿਆ ਹੀ ਨਹੀਂ ਕਿ ਪੌੜੀਆਂ ਦੇ ਵਿੱਚ ਦੋ ਬੱਚੇ ਵੀ ਖੜ੍ਹੇ ਨੇ। ਕਿਹਾ ਤਾਂ ਇਸ ਨੂੰ ਇਹੀ ਗਿਆ ਸੀ ਕਿ ਉਹ ਜਾਣ ਤੋਂ ਪਹਿਲਾਂ ਕੁਝ ਚੋਰੀ ਕਰ ਲਵੇ ਤਾਂ ਕਿ ਇਹ ਸਾਰੀ ਘਟਨਾ ਚੋਰੀ ਦੀ ਵਾਰਦਾਤ ਦੇ ਨਾਲ ਜੋੜੀ ਜਾ ਸਕੇ, ਪਰ ਉਹ ਜਵਾਕਾਂ ਨੂੰ ਦੇਖ ਕੇ ਚੋਰੀ ਕਰਨਾ ਭੁੱਲ ਗਿਆ। ਉਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਪਛਾਣ ਉਜਾਗਰ ਹੋ ਜਾਵੇ। ਇਸ ਮਗਰੋਂ ਉਸਨੇ ਨਦੀ ਦੇ ਵਿੱਚ ਚਾਕੂ ਸੁੱਟਿਆ। ਇਹ ਵੀ ਦੱਸਿਆ ਗਿਆ ਕਿ ਕਿਵੇਂ ਉਸ ਜਨਾਨੀ ਨੇ ਹੀ ਫੋਨ ਕਰਕੇ ਦੱਸਿਆ ਸੀ, ਤਨਪ੍ਰੀਤ ਨੇ ਫੋਨ ਕਰਕੇ ਦੱਸਿਆ ਸੀ ਕਿ ਅਸੀਂ ਤੈਨੂੰ ਇੱਕ ਅਲੱਗ ਤੋਂ ਫੋਨ ਵੀ ਦੇ ਰਹੇ ਹਾਂ ਅਤੇ ਇਸ ਉੱਪਰ ਹੀ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਪੂਰਾ ਆਪਰੇਸ਼ਨ ਉਸੇ ਤੇ ਹੀ ਪਲਾਨ ਕੀਤਾ ਗਿਆ। ਪਤੀ ਅਤੇ ਪ੍ਰੇਮਿਕਾ ਨੂੰ ਹੁਣ ਪੁਲਿਸ ਨੇ ਫੜ ਲਿਆ। ਉਹ ਮੰਨਦਾ ਹੈ ਕਿ ਇਹ ਸਾਰੀਆਂ ਜਾਨਾਂ ਇਸੇ ਕਰਕੇ ਲਈਆਂ ਗਈਆਂ, ਇੱਕ ਤਾਂ ਉਸ ਦੇ ਵਿੱਚ ਲਾਲਚ ਸੀ ਅਤੇ ਦੂਸਰਾ ਇੱਥੇ ਅਫੇਅਰ ਸੀ। ਇਸ ਘਟਨਾ ਦੇ ਵਿੱਚ ਪਤੀ ਨੇ ਹੀ ਆਪਣੀ ਪਤਨੀ ਦੀ ਜਾਨ ਲੈਣ ਦੇ ਵਿੱਚ ਅਹਿਮ ਰੋਲ ਅਦਾ ਕੀਤਾ, ਕਿਉਂਕਿ ਉਹ ਕਿਸੇ ਹੋਰ ਦੇ ਨਾਲ ਵਿਆਹ ਕਰਨਾ ਚਾਹੁੰਦਾ ਸੀ। ਬਲਜਿੰਦਰ ਸਿੰਘ ਪਤੀ ਕਹਿੰਦਾ ਹੈ ਕਿ ਸਾਡੇ ਕੁਝ ਫੈਮਿਲੀ ਇਸ਼ੂ ਵੀ ਸੀ, ਇਸ ਕਰਕੇ ਮੈਂ ਉਸ ਨੂੰ ਮਰਵਾ ਦਿੱਤਾ। ਸਵੇਰੇ ਘਰੋਂ ਨਿਕਲਿਆ ਤਾਂ ਉਹ ਇਹੀ ਕਹਿ ਕੇ ਗਿਆ ਸੀ ਕਿ ਗੈਸ ਚੈੱਕ ਕਰਨ ਵਾਲੇ ਆਉਣਗੇ, ਤੂੰ ਦਰਵਾਜ਼ਾ ਖੋਲ੍ਹ ਦੇਵੀਂ। 2011 ਦੀ ਇਹ ਘਟਨਾ ਹੈ। ਇਹਨਾਂ ਨੂੰ ਫੜਿਆ ਗਿਆ 2011 ਦੇ ਵਿੱਚ ਅਤੇ ਪੁਲਿਸ ਦੇ ਕੋਲ ਹਰ ਇੱਕ ਚੀਜ਼ ਦੀ ਰਿਕਾਰਡਿੰਗ ਆ ਗਈ। ਪੁਲਿਸ ਨੂੰ ਉਹ ਸੌਰੀ ਬੋਲਦਾ ਹੈ, ਘੰਟਿਆਂ ਤੱਕ ਰੋਂਦਾ ਹੈ ਅਤੇ ਆਖਦਾ ਹੈ ਕਿ ਮਾਂ ਦੇ ਖੂਨ ਦੇ ਨਾਲ ਉਹ ਮਾਸੂਮ ਬੱਚਾ ਅੰਦਰ ਬੈਠਾ ਖੇਡਦਾ ਰਿਹਾ। ਪੁਲਿਸ ਵਾਲੇ ਨੇ ਦੱਸਿਆ ਕਿ ਜਦੋਂ ਤੂੰ ਆਪਣੀ ਪਤਨੀ ਦੀ ਜਾਨ ਲਈ ਹੈ ਤਾਂ ਉਸ ਸਮੇਂ ਬੱਚੇ ਵੀ ਮੌਜੂਦ ਸੀ, ਤੈਨੂੰ ਡਰ ਨਹੀਂ ਲੱਗਿਆ ਕਿ ਜੇਕਰ ਕੋਈ ਬੱਚਿਆਂ ਨਾਲ ਕੁਝ ਗਲਤ ਕਰ ਦਿੰਦਾ? ਮਾਸੂਮ ਛੋਟੇ-ਛੋਟੇ ਬੱਚੇ ਆਪਣੀ ਮਾਂ ਦੇ ਖੂਨ ਦੇ ਨਾਲ ਹੀ ਅੰਦਰ ਖੇਡ ਰਹੇ ਸੀ, ਇਸ ਕਰਕੇ ਕਿਸੇ ਵੀ ਹਾਲ ਦੇ ਵਿੱਚ ਇਸ ਪਤੀ ਨੂੰ ਤਾਂ ਮਾਫ ਕਰਨਾ ਬਣਦਾ ਹੀ ਨਹੀਂ ਸੀ। ਪੁਲਿਸ ਦਾ ਕਹਿਣਾ ਹੁੰਦਾ ਹੈ ਕਿ ਤੂੰ ਤਲਾਕ ਵੀ ਲੈ ਸਕਦਾ ਸੀ, ਪਰ ਇਸ ਤਰ੍ਹਾਂ ਉਸਨੇ ਨਹੀਂ ਕੀਤਾ, ਸਗੋਂ ਆਪਣੀ ਇਸ ਪ੍ਰੇਮਿਕਾ ਦੇ ਨਾਲ, ਤਨਪ੍ਰੀਤ ਦੇ ਨਾਲ ਮਿਲ ਕੇ ਪੂਰੀ ਪਲੈਨਿੰਗ ਕੀਤੀ ਅਤੇ ਆਪਣੀ ਪਤਨੀ ਨੂੰ ਮਰਵਾ ਦਿੱਤਾ। ਪੁਲਿਸ ਦੇ ਵੱਲੋਂ ਤਿੰਨਾਂ ਦੀ ਫੋਨ ਰਿਕਾਰਡਿੰਗ ਚੈੱਕ ਹੋਈ, ਜਿਸ ਦੇ ਵਿੱਚ ਇਹ ਸਾਰੇ ਜਾਣੇ ਫੜੇ ਗਏ।